ਇਲਾਕਾ ਸੁਧਾਰ ਅਮਨ ਕਮੇਟੀ ਅੰਮ੍ਰਿਤਸਰ ਦੇ ਅਹੁਦੇਦਾਰਾਂ ਵੱਲੋਂ ਪ੍ਰਧਾਨ ਕਾਮਰੇਡ ਤਰਸੇਮ ਸਿੰਘ ਭੋਲਾ ਦੀ ਅਗਵਾਈ ਵਿੱਚ ਨਗਰ ਨਿਗਮ ਦਫਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਉੱਚ ਅਧਿਕਾਰੀ ਨੂੰ ਮੰਗ ਪੱਤਰ ਦੇ ਕੇ ਮੰਗ ਕੀਤੀ ਗਈ ਕਿ ਸਫਾਈ ਸੇਵਕਾਂ ਦੇ ਖਾਤਿਆਂ, ਸਰਵਿਸ ਬੁੱਕਾਂ ਨਾਲ ਛੇੜਛਾੜ ਅਤੇ ਗੁੰਮ ਕਰਨ ਵਾਲਿਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਉਹਨਾਂ ਕਿਹਾ ਕਿ ਇਸ ਸੰਬੰਧੀ ਪਿਛਲੇ ਕਾਫੀ ਸਮੇਂ ਤੋਂ ਨਗਰ ਨਿਗਮ ਦੇ ਉੱਚ ਅਧਿਕਾਰੀਆਂ ਨੂੰ ਸ਼ਿਕਾਇਤਾਂ ਦਿੱਤੀਆਂ ਹੋਈਆਂ ਹਨ, ਪਰ ਕਿਸੇ ਤੇ ਵੀ ਕੋਈ ਵੀ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਗਈ। ਇਸ ਮੌਕੇ ਨਗਰ ਨਿਗਮ ਵਿੱਚ ਤੈਨਾਤ ਅਸਿਸਟੈਂਟ ਕਮਿਸ਼ਨਰ ਵਿਸ਼ਾਲ ਵਧਾਵਨ ਨੇ ਮੰਗ ਪੱਤਰ ਲੈਂਦਿਆਂ ਹੋਇਆਂ ਆਖਿਆ ਕਿ ਜੋ ਮੰਗ ਪੱਤਰ ਵਿੱਚ ਮੰਗਾਂ ਬਾਰੇ ਆਖਿਆ ਗਿਆ ਹੈ, ਉਸ ਉੱਪਰ ਜਲਦ ਹੀ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਉਹਨਾਂ ਦੇ ਨਾਲ ਸਾਬਕਾ ਐਸਡੀਓ ਸੁਖਦੇਵ ਰਾਜ, ਕੇਵਲ ਕੁਮਾਰ, ਸਨੀ ਸਹੋਤਾ, ਗੁਲਰਾਜ, ਜਗਦੀਸ਼ ਸਿੰਘ, ਵਿਨੋਦ ਕੁਮਾਰ ਵੀ ਹਾਜ਼ਰ ਸਨ।
ਅਸੀਂ ਅੱਜ ਜਿਹੜੇ ਝਾੜੂ ਵਾਲੇ ਆ, ਸਫਾਈ ਕਰਮਚਾਰੀ ਆ, ਉਹਨਾਂ ਦਾ ਇੱਕ ਤੇ 3003 ਰੁਪਏ ਹਰ ਮਹੀਨੇ ਕੱਟੇ ਜਾਂਦੇ ਆ। 6 ਸਾਲ ਹੋ ਗਿਆ, ਉਹਨਾਂ ਦੀਆਂ ਕਾਪੀਆਂ ਦੇ 1 ਰੁਪਈਆ ਨਹੀਂ ਚੜਾਇਆ।
ਕਾਹਦੇ ਪੈਸੇ ਕੱਟਦੇ ਨੇ?
ਫੰਡ ਦੇ ਪੈਸੇ ਹੁੰਦੇ। ਜੇ 7 ਸਾਲ, 7 ਸਾਲ ਉਹਦਾ ਜੇ ਮੰਨ ਲਓ 3.5 ਲੱਖ ਰੁਪਈਆ ਬਣ ਗਿਆ ਤੇ 3.5 ਲੱਖ ਰੁਪਈਆ ਉਹਨਾਂ ਨੂੰ ਵਿਆਜ ਹੀ ਮਿਲਣਾ। ਆਮ ਤੁਸੀਂ ਇਹ ਵੇਖ ਲਓ ਕਿ ਬੈਂਕ ਵਿਆਜ ਦਿੰਦੀ ਆ 9%, 8%, 8.5 ਦਿੰਦੀ ਆ ਨਾ। ਇਸ ਕਰਕੇ ਅਸੀਂ ਇੱਕ ਸਾਡੀ ਮੰਗ ਇਹ ਸਾਡੀ ਮੰਗ ਹੈਗੀ ਆ, ਜਿਨ੍ਹਾਂ ਦੇ ਸਰਵਿਸ ਬੁੱਕਾਂ ਗਾਇਬ ਕੀਤੀਆਂ, ਉਹਨਾਂ ਦੀਆਂ ਸਰਵਿਸ ਬੁੱਕਾਂ ਉਹਨਾਂ ਨੂੰ ਦੱਸ ਦੇਣ ਵੀ ਸਾਡੀਆਂ ਹੈਗੀਆਂ, ਉਹਨਾਂ ਦੇ ਅੱਜ ਦੀ ਡੇਟ ਦੇ ਵਿੱਚ ਸਾਈਨ ਕਰਾਉਣ। ਦੂਜੀ, ਜਿਨ੍ਹਾਂ ਦੇ ਪੈਸੇ ਜਮ੍ਹਾਂ ਨਹੀਂ ਕਰਾਏ, ਉਹ ਜਿੰਨੇ ਪੈਸੇ ਬਣਦੇ ਆ 6 ਸਾਲ ਦੇ, 7 ਸਾਲ ਦੇ, ਉਹ ਪੈਸੇ ਜਮ੍ਹਾਂ ਕਰਾਉਣ। ਹਾਂਜੀ, ਤੀਜੀ ਮੰਗ ਇਹ ਆ ਕਿ ਜਿਨ੍ਹਾਂ ਕਲਰਕਾਂ ਨੇ ਗਲਤੀ ਕੀਤੀ, ਉਹਨਾਂ ਦੇ ਖਿਲਾਫ ਕਾਰਵਾਈ ਕਰਨ।
ਕਮਿਸ਼ਨਰ ਸਾਹਿਬ ਨੂੰ ਨਾ 2 ਦਿਨ ਦੇ ਪ੍ਰੈਜ਼ੀਡੈਂਟ ਆਫਿਸ 'ਚ ਗਏ, ਪ੍ਰੈਜ਼ੀਡੈਂਟ ਆਫ ਜਿਹੜੇ ਮੈਮ ਪ੍ਰੈਜ਼ੀਡੈਂਟ ਮੈਡਮ ਆ ਰਹੇ ਚੰਡੀਗੜ੍ਹ, ਉਹਨਾਂ ਉਹ ਲਾਇਜ਼ਨ ਅਫਸਰ ਬਣਿਆ, ਇਸ ਲਈ ਇਹ 2 ਦਿਨ ਇੱਥੇ ਨਹੀਂ ਹੈਗੇ। ਉਸ ਤੋਂ ਬਾਅਦ ਇਹਨਾਂ ਨੂੰ ਮੈਂ ਭੋਲੇ ਨਹੀਂ ਹੋਵਾਂਗੇ, ਪਰਸਨਲ ਆ ਕੇ ਵੀਰਵਾਰ ਆ ਜਾਣ ਤੇ ਜਿੰਨੇ ਵੀ ਜੇ ਕੋਈ ਇਸ਼ੂਜ਼ ਹੈਗੇ ਆ, ਉਹਨਾਂ ਨੂੰ ਸੋਲਵ ਹੋ ਜਾਏਗਾ। ਦੇਖੋ, ਉਹ ਇਨਕੁਆਇਰੀ ਅਫਸਰ ਬਣੇ ਆ, ਉਹਨਾਂ ਦੇ ਆਰਡਰ ਹੋਏ ਆ, ਜੁਆਇੰਟ ਕਮਿਸ਼ਨਰ, ਮੇਰੇ ਕੋਲ ਆਰਡਰ ਪਏ ਆ ਉਹਨਾਂ ਦੇ। ਜੁਆਇੰਟ ਕਮਿਸ਼ਨਰ ਸਾਹਿਬ ਇਨਕੁਆਇਰੀ ਅਫਸਰ ਹੈਗੇ ਆ, ਉਹਦੇ ਵਿੱਚ ਜਿੰਨੇ ਵੀ ਇਸ਼ੂ ਹੈ ਪੂਰਾ ਸੌਰਟ ਆਊਟ ਹੋਣਗੇ ਔਰ ਪੂਰੀ ਇਨਕੁਆਇਰੀ ਫੇਅਰ ਹੋਏਗੀ। ਕਿਉਂ ਨਹੀਂ ਮਿਲੇਗਾ? ਅੱਗੇ ਵੀ ਇਨਸਾਫ ਮਿਲਦਾ, ਕਿਉਂ ਨਹੀਂ ਮਿਲੇਗਾ? ਅੱਗੇ ਵੀ ਪੁੱਛੋ, ਮਿਲਿਆ ਇਹਨਾਂ ਨੂੰ ਕੋਈ ਕੇਸ ਹੈਗਾ ਜੀ, ਮਿਲਿਆ, ਦਵਾਇਆ ਸਾਰਾ ਮਿਲਿਆ, ਕਿਉਂ ਨਹੀਂ ਮਿਲੇਗਾ? ਦੇਖੋ, ਓਵਰ ਬਰਡਨ ਵਰਕ ਹੈ, ਅੱਗੇ ਮਾਰਚ ਦਾ ਮਹੀਨਾ, ਕਲੋਜ਼ਿੰਗ ਦਾ ਮਹੀਨਾ ਹੈ। ਮੈਂ ਆਸ਼ਵਾਸਨ ਦੇਣਾ, ਜਿੰਨੀ ਜਲਦੀ ਤੋਂ ਜਲਦੀ ਹੋ ਜਾਏਗੀ।